ਹੈ, ਸੈਲਫ ਦੀ ਗਰਾਰੀ ਖਰਾਬ ਹੈ, ਬੈਰਿੰਗ ਖਰਾਬ ਹੈ, ਉਹ ਚੀਜ਼ਾਂ ਦਾ ਤੁਹਾਡਾ ਸਾਰਾ ਹੱਲ ਕਰ ਦਾਂਗੇ। ਅੱਜ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਪਤਾ ਲੱਗ ਜੂ ਵੀ ਆਪਣੇ ਮੋਟਰਸਾਈਕਲ ਦੀ ਜਿਹੜੀ ਸੈਲਫ ਹੈ ਉਹ ਆਵਾਜ਼ ਕਿਉਂ ਕਰਦੀ ਹੈ, ਕਿੱਥੋਂ ਕਰਦੀ ਹੈ, ਉਹ ਚੀਜ਼ ਤੁਹਾਨੂੰ ਦੱਸ ਦਾਂਗੇ ਇਸੇ ਵੀਡੀਓ ਦੇ ਵਿੱਚ। ਲੈ ਲੈ ਵੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਕਿ ਆਪਣੇ ਮੋਟਰਸਾਈਕਲਾਂ ਦੇ ਵਿੱਚ ਇੱਕ ਛੋਟੀ ਦਿੱਕਤ ਹੁੰਦੀ ਹੈ, ਉਹਦੇ ਕਰਕੇ ਬਹੁਤ ਆਪਣੇ ਨੁਕਸਾਨ ਹੋ ਜਾਂਦਾ ਹੈ, ਪੈਸੇ ਲੱਗਦੇ ਨੇ। ਤੁਹਾਨੂੰ ਪਹਿਲਾਂ ਉਹ ਸਾਊਂਡ ਸੁਣਾਵਾਂਗੇ, ਸਾਊਂਡ ਤੋਂ ਬਾਅਦ ਤੁਹਾਨੂੰ ਠੀਕ ਕਰਕੇ ਦਿਖਾਵਾਂਗੇ। ਤੁਸੀਂ ਵੀ ਆਪਣੇ ਮੋਟਰਸਾਈਕਲ ਦੀ ਆਵਾਜ਼ ਨੂੰ ਕਿਵੇਂ ਠੀਕ ਕਰ ਸਕਦੇ ਹੋ, ਇਸੇ ਵੀਡੀਓ ਦੇ ਵਿੱਚ ਦਿਖਾਵਾਂਗੇ। ਜਿਵੇਂ ਕਿ ਸੈਲਫ ਆਵਾਜ਼ ਕਰਦੀ ਹੁੰਦੀ ਹੈ, ਬਹੁਤ ਮੋਟਰਸਾਈਕਲਾਂ ਦੇਖਿਓ, ਦੇਖਣ ਨੂੰ ਸੈਲਫ ਨਵੀਂ ਹੁੰਦੀ ਹੈ ਪਰ ਇਹ ਆਵਾਜ਼ ਬਹੁਤ ਕਰਦੀ ਹੁੰਦੀ ਹੈ। ਤੁਹਾਨੂੰ ਪਹਿਲਾਂ ਆਵਾਜ਼ ਸੁਣਾਉਂਦੇ ਹਾਂ, ਆਵਾਜ਼ ਕਿੱਦਾਂ ਦੀ ਹੁੰਦੀ ਹੈ, ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਜੀ, ਇਹ ਬਾਅਦ ਦੇ ਵਿੱਚ ਇੱਕ ਸਾਊਂਡ ਜਿਹਾ ਹੁੰਦਾ ਭੂੰ ਜੀ ਦਾ, ਤੁਹਾਨੂੰ ਦੁਬਾਰੇ ਫੇਰ ਸੁਣਾਉਂਦੇ ਆ। ਆਹ ਦੇਖੋ ਜੀ, ਇਸ ਤਰ੍ਹਾਂ ਆਵਾਜ਼ ਕਰਦੀ ਹੁੰਦੀ ਹੈ ਸੈਲਫ। ਤੇ ਇਹਨੂੰ ਆਪਾਂ ਠੀਕ ਕਿਵੇਂ ਕਰ ਸਕਦੇ ਹਾਂ, ਆਪਾਂ ਇਸੇ ਵੀਡੀਓ 'ਚ ਦੱਸਾਂਗੇ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਹੋਰ ਵੀਰਾਂ ਤੱਕ ਵੀ ਮੈਸੇਜ ਪਹੁੰਚ ਜਾਏ, ਕਿਉਂਕਿ ਬਹੁਤ ਹੀ ਛੋਟਾ ਜਿਹਾ ਕੰਮ ਹੈ ਇਹ, ਫ੍ਰੀ ਦੇ ਵਿੱਚ ਵੀ ਕਰ ਸਕਦੇ ਹੋ ਤੁਸੀਂ, ਖੁਦ ਕਰ ਸਕਦੇ ਹੋ, ਆਪ ਆਪਣੇ ਮੋਟਰਸਾਈਕਲ ਦਾ ਕੰਮ ਖੁਦ ਕਰ ਸਕਦੇ ਹੋ ਬਈ। ਪੂਰੀ ਵੀਡੀਓ ਦੇਖੇ ਦੇਖਿਓ ਤੇ ਤੁਹਾਨੂੰ ਪਤਾ ਲੱਗ ਜੇ ਵੀ ਆਪਣੇ ਮੋਟਰਸਾਈਕਲ ਦੇ ਵਿੱਚ ਜਿਹੜੀ ਦਿੱਕਤ ਹੈ ਉਹ ਕੀ ਦਿੱਕਤ ਹੈ, ਉਹਨੂੰ ਆਪਾਂ ਕਿਵੇਂ ਠੀਕ ਕਰ ਸਕਦੇ ਹਾਂ, ਇਸੇ ਵੀਡੀਓ ਦੇ ਵਿੱਚ ਦੱਸਾਂਗੇ। ਜਿਹੜੇ ਆਪਣੇ ਆ ਬੋਲਟ ਨੇ, ਆਹ ਖੋਲੋਗੇ ਤੁਸੀਂ, ਆਹ ਚਾਰੇ ਨਟ ਖੋਲ ਲਿਓ, ਠੀਕ ਹੈ ਜੀ। ਇੱਕ ਆਹ ਤੀ, ਇਹ ਸਾਰੇ ਨਟ ਖੋਲ ਕੇ, ਪੰਜੇ ਨਟ ਖੋਲ ਕੇ ਆਪਾਂ ਨੂੰ ਫਿਰ ਤੁਹਾਨੂੰ ਇੱਕ ਚੀਜ਼ ਦਿਖਾਉਣੀ ਹੈ, ਇਹਦੇ ਵਿੱਚ ਕਿਹੜੀ ਚੀਜ਼ ਹੈ ਜਿਹਦੇ ਕਾਰਨ ਇਹ ਆਵਾਜ਼ ਕਰਦਾ ਬਈ। ਲੈ ਵੀ ਬਣੇ ਰਹੋ ਵੀਡੀਓ ਦੇ ਵਿੱਚ, ਹੁਣ ਦਿਖਾਉਣੇ ਤੁਹਾਨੂੰ ਖੋਲ ਕੇ। ਆ ਜਾਓ ਲੈ ਵੀ ਆਪਾਂ ਨਟ ਖੋਲਾਂਗੇ ਹੁਣ, ਸਾਰੇ ਨਟ ਖੋਲ ਕੇ ਤੁਹਾਨੂੰ ਦਿਖਾਉਣੇ ਆ ਵੀ ਇਹਦੇ ਵਿੱਚ ਕੀ ਦਿੱਕਤ ਹੈ। ਲੈ ਵੀ ਕਮੈਂਟ ਕਰਕੇ ਦੱਸੋ ਤੇ ਕਿਹੜੇ ਕਿਹੜੇ ਵੀਰਾਂ ਨੂੰ ਸਾਡੀ ਜਾਣਕਾਰੀ ਵਧੀਆ ਲੱਗਦੀ ਹੈ, ਕਮੈਂਟਾਂ ਦੇ ਵਿੱਚ ਸਾਨੂੰ ਦੱਸਿਆ ਜ਼ਰੂਰ ਕਰੋ ਬਈ, ਕਿਉਂਕਿ ਸਾਨੂੰ ਵੀ ਪਤਾ ਲੱਗੇ ਵੀ ਸਾਡੇ ਵੀਰ ਕਿੱਥੋਂ ਕਿੱਥੋਂ ਦੇਖਦੇ ਨੇ ਵੀਡੀਓ ਤੇ ਸਾਡੀ ਜਾਣਕਾਰੀ ਦੇ ਵਿੱਚ ਕਿੰਨਾ ਕੁ ਵਾਧਾ ਹੋ ਰਿਹਾ ਤੁਹਾਡੇ ਦਿਮਾਗ ਨੂੰ। ਲੈ ਵੀ ਹੁਣ ਆਪਾਂ ਖੋਲਦੇ ਹਾਂ, ਕਿਉਂਕਿ ਇਹ ਛੋਟੀ ਛੋਟੀ ਚੀਜ਼ਾਂ ਕਾਰਨ ਆਪਣੇ ਬਹੁਤ ਸਾਰੇ ਨੁਕਸਾਨ ਹੋ ਜਾਂਦੇ ਨੇ। ਬਹੁਤ ਵੀਰ ਆਪਾਂ ਨੂੰ ਸੈਲਫ ਹੀ ਕਹਿੰਦੇ ਨੇ ਸੈਲਫ ਦੀ ਗਰਾਰੀ ਖਰਾਬ ਹੈ, ਬੈਰਿੰਗ ਖਰਾਬ ਹੈ, ਉਹ ਚੀਜ਼ਾਂ ਦਾ ਤੁਹਾਡਾ ਸਾਰਾ ਹੱਲ ਕਰ ਦਾਂਗੇ। ਅੱਜ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਪਤਾ ਲੱਗ ਜੂ ਵੀ ਆਪਣੇ ਮੋਟਰਸਾਈਕਲ ਦੀ ਜਿਹੜੀ ਸੈਲਫ ਹੈ ਉਹ ਆਵਾਜ਼ ਕਿਉਂ ਕਰਦੀ ਹੈ, ਕਿੱਥੋਂ ਕਰਦੀ ਹੈ, ਉਹ ਚੀਜ਼ ਤੁਹਾਨੂੰ ਦੱਸ ਦਾਂਗੇ ਇਸੇ ਵੀਡੀਓ ਦੇ ਵਿੱਚ। ਕਰੋ ਵੀਡੀਓ ਨੂੰ ਸ਼ੇਅਰ ਬਾਈ। ਇਹ ਸ਼ੇਅਰ ਕਰਨ ਨੂੰ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਜਿਹੜੇ ਬਈਆਂ ਦਾ ਨੁਕਸਾਨ ਹੁੰਦੇ ਨੇ ਉਹ ਨਾ ਹੋਵੇ, ਤੁਹਾਡੇ ਇੱਕ ਸ਼ੇਅਰ ਕਰਨ ਨਾਲ ਹਰੇਕ ਵੀਰ ਦਾ ਫਾਇਦਾ ਹੋ ਸਕਦਾ ਬਈ। ਲੈ ਆਪਾਂ ਖੋਲਦੇ ਹਾਂ, ਖੋਲ ਕੇ ਤੁਹਾਨੂੰ ਦਿਖਾਉਂਦੇ ਹਾਂ। ਇਹ ਜਦ ਵੀ ਤੁਸੀਂ ਖੋਲ੍ਹਣੀ ਇਹਨੂੰ ਦੱਬ ਕੇ ਖੋਲ੍ਹਣੀ ਹੈ, ਕਿਉਂਕਿ ਜੇ ਤੁਸੀਂ ਡਾਇਰੈਕਟ ਖੋਲੋਗੇ ਤਾਂ ਜਿਹੜੇ ਤੇ ਕਾਰਬਨ ਹੁੰਦੇ ਨੇ ਉਹ ਨਿਕਲ ਜਾਣਗੇ। ਆਹ ਦੇਖੋ ਜੀ, ਜਿਹੜੇ ਸੈਲਫ ਦੇ ਵਿੱਚ ਕਾਫੀ ਜ਼ਿਆਦਾ ਗੰਦਗੀ ਆਈ ਹੋਈ ਹੈ, ਆਹ ਦੇਖੋ, ਕਿਉਂਕਿ ਇਹਦੇ ਨਾਲ ਬੈਟਰੀ ਵੀ ਖਰਾਬ ਹੁੰਦੀ ਹੈ। ਜੇ ਜ਼ਿਆਦਾ ਗੰਦਗੀ ਆਏ ਤਾਂ ਬੈਟਰੀ ਵੀ ਖਰਾਬ ਹੋ ਜਾਂਦੀ ਹੈ। ਤੁਸੀਂ ਕੀ ਕਰਨਾ, ਜਿਹੜਾ ਬੁਸ਼ ਹੈ ਇਹਦੇ ਉੱਪਰ ਗਲੀਸ ਲਾਉਣਾ, ਗਲੀਸ ਲਾ ਕੇ ਤੁਸੀਂ ਇਹਨੂੰ ਦੁਬਾਰੇ ਫਿੱਟ ਕਰ ਦਿਓ। ਇੱਕ ਵਾਰ ਇਹਨੂੰ ਸਾਫ਼ ਕਰਾਂਗੇ, ਸਾਫ਼ ਕਰਕੇ ਤੁਹਾਨੂੰ ਦਿਖਾਉਣੇ ਆ, ਫਿਰ ਇਹਨੂੰ ਕਰਦੇ ਆ ਫਿਟਿੰਗ। ਫੜ ਮੋਬਾਈਲ, ਕਦੇ ਵੀਡੀਓ ਬਣਾਉਣੇ ਆ ਮੋਬਾਈਲ ਦਾ, ਐਂ ਫੜਦੇ ਹੁੰਦੇ, ਠੀਕ ਹੈ।
ਓਕੇ ਜੀ।
ਲੈ ਇੱਕ ਵਾਰ ਇਹਨੂੰ ਆਪਾਂ ਸਾਫ਼ ਕਰਦੇ ਹਾਂ ਚੰਗੀ ਤਰ੍ਹਾਂ।
ਇਹ ਸਾਫ਼ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਨਹੀਂ ਇੱਥੇ ਜਲਦੀ ਆਵਾਜ਼ ਕਰਨ ਲੱਗ ਜੂ। ਇਹਨੂੰ ਘੱਟੋ ਘੱਟ ਸਾਲ ਦੇ ਵਿੱਚ ਇੱਕ ਵਾਰੀ ਜ਼ਰੂਰ ਹਵਾ ਨਾਲ ਸਾਫ਼ ਕਰਵਾਓ, ਇਸ ਤਰ੍ਹਾਂ ਜਿਵੇਂ ਅਸੀਂ ਅਸੀਂ ਕਰ ਰਹੇ ਹਾਂ। ਆ ਦੇਖੋ ਜੀ, ਕਿੰਨੀ ਵਧੀਆ ਸਫਾਈ ਹੋ ਗਈ। ਤੇ ਇਧਰੋਂ ਵੀ ਦੇਖ ਸਕਦੇ ਹੋ ਬਾਈ, ਇਹਦੇ ਨਾਲ ਜਿਹੜੀ ਬੈਟਰੀ ਹੁੰਦੀ ਆ ਉਹਦੇ ਬਹੁਤ ਵੱਡਾ ਅਸਰ ਪੈਂਦਾ, ਕਿਉਂਕਿ ਬੈਟਰੀ ਜਲਦੀ ਖਰਾਬ ਹੋਣ ਲੱਗ ਜਾਂਦੀ ਹੈ ਜੇ ਆਪਾਂ ਇਸ ਤਰ੍ਹਾਂ ਹੀ ਕਰਦੇ ਰਹੇ। ਆਪਾਂ ਕੀ ਕਰਾਂਗੇ, ਗਲੀਸ ਲਵਾਂਗੇ ਥੋੜਾ ਜਿਹਾ, ਇਸ ਤਰ੍ਹਾਂ ਗਲੀਸ ਲੈ ਕੇ ਨਾ ਇਹਦੇ ਉੱਪਰ ਲਾ ਦੋਗੇ, ਕਿਉਂਕਿ ਜਦੋਂ ਆਪਾਂ ਢੱਕਣ ਲਾਵਾਂਗੇ ਇਹ ਆਟੋਮੈਟਿਕ ਹੀ ਉਹਦੇ ਵਿੱਚ ਚਲਾ ਜਾਣਾ। ਜਿਹੜਾ ਢੱਕਣ ਹੈ ਇਹਦੇ ਵਿੱਚ ਚਲਾ ਜਾਣਾ, ਕਿਉਂਕਿ ਇਹਦੇ ਵਿੱਚ ਬੁਸ਼ ਹੈ ਨਾ ਜਿਹੜਾ, ਇਹ ਬੁਸ਼ ਦੀ ਆਵਾਜ਼ ਹੁੰਦੀ ਹੈ ਜਿਹੜੀ, ਉਹਦੇ ਕਾਰਨ ਇਹ ਕਰਦਾ। ਤੁਸੀਂ ਇਹਨੂੰ ਕੀ ਕਰਨਾ, ਜਦੋਂ ਪਾਉਣ ਲੱਗੇ ਤੁਸੀਂ ਐਂ ਦੱਬਣਾ ਜੀ, ਠੀਕ ਹੈ ਜੀ। ਕੋਈ ਇਹ ਨਾ ਪਾਇਓ, ਡਾਇਰੈਕਟ ਨਾ ਪਾਇਓ, ਕਿਉਂਕਿ ਇਹ ਕਾਰਬਨ ਨਿਕਲ ਜਾਣ, ਤੁਹਾਤੋਂ ਸੈੱਟ ਨਹੀਂ ਹੋਣਗੇ। ਤੇ ਇਸ ਤਰ੍ਹਾਂ ਦੱਬ ਕੇ ਫੇਰ ਤੁਸੀਂ ਪਾਉਣਾ ਇਹਨੂੰ, ਕਿਉਂਕਿ ਕੱਪ ਜਿਹਾ ਜਿਹੜਾ ਪੂਰਾ ਸਹੀ ਤਰੀਕੇ ਨਾਲ ਫਿਟਿੰਗ ਹੋ ਜਾਵੇ ਬਈ। ਆ ਦੇਖੋ, ਇਸ ਤਰ੍ਹਾਂ ਫਿੱਟ ਹੋ ਜੂ ਬਈ। ਹੁਣ ਤੁਹਾਨੂੰ ਕਰਕੇ ਦਿਖਾਉਣੇ ਓਕੇ, ਤੇ ਨਾਲੇ ਸੁਣਾਵਾਂਗੇ ਸਾਊਂਡ, ਇਹਦਾ ਸਾਊਂਡ ਕਿੱਦਾਂ ਦਾ ਬਣਿਆ। ਆਪਾਂ ਨਟ ਕੱਸਦੇ ਜਲਦੀ ਜਲਦੀ। ਲੈ ਵੀ ਹੁਣ ਆਪਾਂ ਕੱਸਣ ਲੱਗੇ ਇਹਨੂੰ, ਕੱਸ ਕੇ ਤੁਹਾਨੂੰ ਸਾਊਂਡ ਸੁਣਾਵਾਂਗੇ। ਪਹਿਲਾਂ ਵੀ ਸਾਊਂਡ ਦੇਖਿਓ ਕਿੰਨਾ ਘੈਂਟ ਬਣ ਜੂ, ਜਿਵੇਂ ਕਿ ਨਵੀਂ ਸੈਲਫ ਲਾਈ ਹੋਈ ਹੈ, ਇਸ ਤਰ੍ਹਾਂ ਦਾ ਸਾਊਂਡ ਬਣ ਜੂ ਬਈ। ਲੈ ਵੀ ਕਮੈਂਟ ਕਰਕੇ ਦੱਸਿਓ ਜਰੂਰ ਬਈ ਇੱਕ ਵਾਰੀ। ਆਪਾਂ ਨੂੰ ਕਰਤੀ ਟਾਈਟ। ਲੈ ਵੀ ਨਟ ਬੋਲਟ ਆਪਾਂ ਕਰ ਚੁੱਕੇ ਆ ਟਾਈਟ, ਤੇ ਸੁਣਾਉਂਦੇ ਆ ਸਾਊਂਡ। ਸਾਊਂਡ ਦੇਖਿਓ ਬਾਬਾ, ਜਿਵੇਂ ਨਵੇਂ ਦਾ ਹੁੰਦਾ ਇਸ ਤਰ੍ਹਾਂ ਦਾ ਹੋ ਜੂ। ਆਹ ਦੇਖੋ ਬਈ, ਕਿਉਂ ਕਰਦੀ ਚੂਚਾ। ਪਹਿਲਾਂ ਤੁਹਾਨੂੰ ਸਾਊਂਡ ਦੁਬਾਰੇ ਫੇਰ ਚੈੱਕ ਕਰਵਾ ਦਿੰਨੇ ਆ। ਤੇ ਜਿਹੜੇ ਵੀਰਾਂ ਨੂੰ ਦਿੱਕਤ ਆਉਂਦੀ ਹੈ ਸੈਲਫ ਦੀ, ਤੇ ਉਹ ਬਾਈ ਜ਼ਰੂਰ ਕਰ ਸਕਦੇ ਬਾਈ। ਲੈ ਵੀ ਕਰ ਦੋ ਵੀਡੀਓ ਨੂੰ ਸ਼ੇਅਰ ਕਰਾਂ ਦੱਬ ਕੇ। ਓਕੇ ਬਾਈ।